ਪੰਜਾਬ ਦੀ ਸਭ ਤੋਂ ਵੱਡੀ ਅਕੈਡਮੀ ਦੇ ਵਿੱਚ ਆਏ ਆ ਭਾਈ। ਆਹ ਦੇਖ ਲਓ, ਤੁਹਾਡੇ ਸਾਹਮਣੇ ਮੇਲਾ ਲੱਗਿਆ ਪਿਆ। ਪਹਿਲਾਂ ਤਾਂ ਦੋ ਮੁਬਾਰਕਾਂ, ਕਿ ਖੁਸ਼ ਹੋ ਮੁੰਡਿਓ? ਚੱਕ ਤੇ ਫੱਟੇ। ਆ ਦੇਖੋ, ਭਰਤੀ ਹੋਏ ਨੇ ਨੌਜਵਾਨ, ਕਿਉਂਕਿ ਭਾਈ ਬੱਚੇ ਮਿਹਨਤ ਤਾਂ ਬਹੁਤ ਕਰਦੇ ਨੇਗੇ, ਜੇ ਮਿਹਨਤ ਸਹੀ ਤਰੀਕੇ ਨਾਲ ਸਿਖਾਉਣ ਵਾਲਾ ਮਿਲ ਜੇ ਨਾ, ਫੇਰ ਸਫਲਤਾ ਮਿਲਦੀ ਆ। ਬਾਈ ਜੀ, ਤੁਹਾਡਾ ਬਹੁਤ ਧੰਨਵਾਦ। ਮੈਨੂੰ ਐਂ ਦੱਸੋ ਜੀ, ਸਹੂਲਤਾਂ ਜਿਹੜੇ ਬੱਚੇ ਦੂਰੋਂ ਨੇੜੇ ਆਉਂਦੇ ਨੇ ਜੀ, ਉਹਨਾਂ ਵਾਸਤੇ?
ਹਾਂਜੀ, ਉਹਨਾਂ ਨੂੰ ਸਾਰੀਆਂ ਸਹੂਲਤਾਂ ਮਿਲਦੀਆਂ ਨੇ, ਰਹਿਣ ਦੀ, ਖਾਣੇ ਪੀਣੇ ਦੀ, ਗਰਾਊਂਡ ਦੀ, ਸਾਰੀ ਸਹੂਲਤ ਮਿਲਦੀ ਹੈ ਉਹਨਾਂ ਨੂੰ।
ਜਿਹੜੇ ਆਪਣੇ ਲੋਕਲ ਨੇ, ਉਹ ਘਰੇ ਵੀ ਜਾ ਸਕਦੇ ਨੇਗੇ?
ਘਰੇ ਵੀ ਜਾ ਸਕਦੇ ਨੇ।
ਠੀਕ ਆ। ਕਿਉਂ ਸਰਪੰਚ?
ਵਧੀਆ, ਓਕੇ ਜਮਾ।
ਬੱਲੇ ਬੱਲੇ ਕਰਾਤੀ ਬਾਈ ਨੇ ਤਾਂ ਆਪਣੇ ਏਰੀਏ ਦੀ।
ਫੌਜ ਚ, ਪੁਲਿਸ ਚ, ਜਾਣੀ ਕਿ ਜੇ ਕਿਸੇ ਨੇ ਭਰਤੀ ਹੋਣਾ, ਉਹਦੀ ਟ੍ਰੇਨਿੰਗ ਦਿੰਦੇ ਹੈਗੇ। ਪੇਪਰ ਦੀ ਤਿਆਰੀ, ਫਿਜ਼ੀਕਲ ਤਿਆਰੀ, ਸਾਰਾ ਕੁਝ ਕਰਵਾਉਂਦੇ ਆ। ਤੇ ਕੁੜੀਆਂ ਵਾਸਤੇ ਵੀ ਸਹੂਲਤਾਂ, ਮੁੰਡਿਆਂ ਵਾਸਤੇ ਵੀ ਸਹੂਲਤਾਂ।
ਕੁੜੀਆਂ ਵਾਸਤੇ ਵੀ ਸਪੈਸ਼ਲ ਸਹੂਲਤ ਆ ਭਈ। ਆ ਦਿਖਾ ਦੇ ਕਿਹੜਾ ਬੱਚੀਆਂ ਸਾਡੀਆਂ। ਕਿਉਂ ਭਾਈ ਕੁੜੀਓ, ਠੀਕ ਹੋ? ਹਾਂਜੀ। ਵਧੀਆ ਕਰੋਗੇ ਟ੍ਰੇਨਿੰਗ ਤੁਹਾਨੂੰ? ਹਾਂਜੀ। ਪੂਰੀ ਉਮੀਦ ਆ ਵੀ ਹੋ ਜਾਓਗੇ ਭਰਤੀ? ਹਾਂਜੀ। ਬਾਕੀ ਭਾਈ ਮਿਹਨਤ ਐਵੇਂ ਜਿੱਕਰੀ ਜਾਰੀ ਰੱਖਿਓ। ਇੱਥੇ ਆਉਣਾ ਚਾਹੁੰਦਾ ਜੀ, ਸਾਰਾ ਐਡਰੈਸ।
ਜੇ ਉਹ ਭਰਤੀ ਹੋਣਾ ਚਾਹੁੰਦੇ, ਤਿਆਰੀ ਕਰਨਾ ਚਾਹੁੰਦੇ, ਆਪਣੇ ਬਰਨਾਲੇ bharat_sainik_academy 'ਚ ਆ ਸਕਦੇ ਆ ਤੇ ਆਪਣੇ ਨੰਬਰ ਤੇ ਕਾਲ ਕਰਕੇ ਕਦੋਂ ਵੀ ਆ ਸਕਦੇ ਆ।
ਬਾਕੀ ਭਾਈ ਨੰਬਰ ਸਕਰੀਨ ਤੇ ਚੱਲ ਰਹੇ ਨੇ। ਜਿਹੜੀਆਂ ਭਾਈ ਕੁੜੀਆਂ ਘਰਾਂ ਦੇ ਵਿੱਚ ਬੈਠੀਆਂ ਨੇ, ਉਹਨਾਂ ਨੂੰ ਭਾਈ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਆਹ ਅਕੈਡਮੀ ਦੇ ਵਿੱਚ ਆ ਜਾਓ। ਪਰਿਵਾਰ ਵਾਂਗੂ ਰੱਖਦੇ ਨੇ, ਘਰ ਵਾਂਗੂ ਹੈਗਾ, ਤੇ ਆਪਣੀਆਂ ਕੁੜੀਆਂ ਭਾਈ ਪੂਰੀਆਂ ਸੇਫ ਨੇ ਤੇ ਭਾਈ ਬੱਚੀਆਂ ਭਰਤੀ ਹੋਣਗੀਆਂ। ਹੌਸਲੇ ਦੇਖ ਲਓ ਕਿੰਨੇ ਬੁਲੰਦ ਨੇ। ਹੋਰ ਭਾਈ ਠੀਕ ਹੋ ਕੁੜੀਓ? ਪੂਰੀ ਲਾਉਣੇ ਭਾਈ ਮਿਹਨਤ, ਹੁਣ ਮਿਲੂਗੀ ਸਫਲਤਾ? ਹਾਂਜੀ। ਆਹ ਮਿਹਨਤ ਕਰਾਂਗੇ ਤਾਂ ਭਾਈ ਆਪੇ ਸਫਲਤਾ ਮਿਲੂਗੀ। ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦੇ ਨੇ, ਬਾਈ ਹੋਰਾਂ ਦੇ ਫੋਨ ਮਾਰ ਕੇ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋਗੇ।